ਬੀਐਸਸੀ ਐਗਰੀਕਲਚਰ ਵਿਦਿਆਰਥੀ ਨੂੰ ਪੁਲਿਸ ਨੇ ਤਿੰਨ ਪਿਸਤੌਲਾਂ ਸਮੇਤ ਕੀਤਾ ਕਾਬੂ। AV Punjab News ਦੀ ਖਾਸ ਰਿਪੋਰਟ।
ਕਮਿਸ਼ਨਰੇਟ ਅੰਮ੍ਰਿਤਸਰ ਦੇ ਸਮੁੱਚੇ ਪੁਲਿਸ ਪੁਲਿਸ ਅਧਿਕਾਰੀ, ਵਿਸ਼ੇਸ਼ ਕਰਕੇ Deputy Commissioner of Police Investigation, A D C P Investigation ਤੇ A D C P City One Vishaljit ji, A C P Shri Kuldeep ji, C I A Inspector Amanjot ਅਤੇ ਬਾਕੀ ਹੋਰ ਟੋਟਲ ਜਿਹੜੇ ਹੈਗੇ ਆ ਪੁਲਿਸ ਕਰਮਚਾਰੀਆਂ ਨੇ ਪਿਛਲੇ ਦੋ ਮਹੀਨਿਆਂ ਤੋਂ, ਜਦੋਂ ਤੋਂ ਅਸੀਂ ਇਹਦੇ ਤਾਇਨਾਤ ਹੋਏ ਹਾਂ, ਬੜੀ ਅਣਥੱਕ ਮਿਹਨਤ ਕਰਕੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਜਿਨ੍ਹਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਕਰੀਬ ਐਨਡੀਪੀਐਸ ਦੇ ਤਹਿਤ ਨੜਿਨਵੇਂ ਮੁਕੱਦਮੇ ਦਰਜ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਸੌ ਪਚਵੰਜਾ ਬੰਦੇ ਗ੍ਰਿਫਤਾਰ ਹੋਏ ਨੇ ਤੇ ਟੋਟਲ ਬੱਤੀ ਕਿਲੋ ਪੰਜ ਸੌ ਪੰਜਾਹ ਗ੍ਰਾਮ ਜਿਹੜੀ ਹੀਰੋਇਨ ਰਿਕਵਰ ਹੋਈ ਆ, ਜਿਹੜਾ ਕਿ ਆਪਦੇ ਆਪ 'ਚ ਇੱਕ ਰਿਕਾਰਡ ਆ। ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇੰਨੀ ਟੋਟਲ ਕੁਆਂਟੀਟੀ ਰਿਕਵਰ ਨਹੀਂ ਹੋਈ ਸੀ, ਜਿਹੜੀ ਪਿਛਲੇ ਦੋ ਮਹੀਨਿਆਂ 'ਚ ਹੋਈ ਆ। ਇਸੇ ਤਰ੍ਹਾਂ ਅਫੀਮ ਨੌਂ ਕਿਲੋ ਤੇ ਡਰੱਗ ਮਨੀ ਇੱਕ ਕਰੋੜ ਅਠਾਰਾਂ ਲੱਖ ਰੁਪਇਆ ਡਰੱਗ ਮਨੀ ਆ ਜਿਹੜੀ ਇਹਨਾਂ ਸਮਗਲਰਸ ਤੋਂ ਬਰਾਮਦ ਹੋਈ ਆ ਤੇ ਬਾਕੀ ਜਿਹੜੇ ਹੋਰ ਵਹੀਕਲਸ ਨੇ ਉਹ ਨਾਲ ਹੋਏ ਨੇ। ਇਸੇ ਤਰ੍ਹਾਂ ਆਰਮਜ਼ ਐਕਟ ਤਹਿਤ ਜਿਹੜੇ ਬੰਦੇ ਫਾਇਰਿੰਗ ਜਾਂ ਆਰਮਜ਼ ਐਕਟ ਲੈ ਕੇ ਜੇ ਕ੍ਰਾਈਮ ਕਮਿਟ ਕਰਦੇ ਸੀ, ਉਹਨਾਂ ਦੇ ਅੱਠ ਮੁਕੱਦਮੇ ਦਰਜ ਕਰਕੇ ਜਿਨ੍ਹਾਂ ਚੋਂ ਸੋਲਾਂ ਬੰਦੇ ਅਰੈਸਟ ਹੋਏ ਸੀ ਤੇ ਜਿਨ੍ਹਾਂ ਤੋਂ ਕਰੀਬ ਕਰੀਬ ਪੱਚੀ ਜਿਹੜੇ ਪਿਸਟਲ ਓਬਲੀਕ ਮਾਊਜ਼ਰ ਜਿਹੜੇ ਵੈਪਨ ਸੀ ਤੇ ਤਿੰਨ ਰਿਵਾਲਵਰ ਉਹ ਉਹਨਾਂ ਤੋਂ ਰਿਕਵਰ ਹੋਏ ਨੇ। ਇਸੇ ਤਰ੍ਹਾਂ ਐਕਸਾਈਜ਼ ਐਕਟ ਤਹਿਤ ਪਚਵੰਜਾ ਮੁਕੱਦਮੇ ਦਰਜ ਕਰਕੇ ਸਤਵੰਜਾ ਬੰਦੇ ਅਰੈਸਟ ਕੀਤੇ ਨੇ ਤੇ ਕਰੀਬ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਉਹ ਸ਼ਰਾਬ ਆ ਜਿਹੜੀ ਉਹ ਰਿਕਵਰ ਹੋਈ ਆ। ਇਸੇ ਤਰ੍ਹਾਂ ਡਰੱਗ ਸਮਗਲਰਸ ਦੀ ਵੱਲੋਂ ਜਿਹੜੀ ਆ ਨਜਾਇਜ਼ ਜਿਹੜੇ ਉਹਨਾਂ ਦੇ ਇਹੋ ਜਿਹੇ ਧੰਦਿਆਂ ਤੋਂ ਉਹਨਾਂ ਨੂੰ ਅਰਨ ਕਰਕੇ ਜਿਹੜੇ ਉਹਨਾਂ ਨੇ ਪੈਸੇ ਕਮਾਏ ਸੀ, ਉਹਦੇ ਤਹਿਤ ਇੱਕ ਕਰੋੜ ਬਾਨਵੇਂ ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਜਿਹਨੂੰ ਅਠਾਹਠ ਐਫ ਕੇਸਿਸ ਕਹਿੰਦੇ ਨੇ, ਚਾਰ ਕੇਸਾਂ ਦੇ ਵਿੱਚ ਉਹ ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਆ ਪ੍ਰਵਾਨ ਕੀਤੀ ਗਈ ਆ ਤੇ ਇੱਕ ਕਰੋੜ ਬਾਨਵੇਂ ਲੱਖ ਰੁਪਏ ਦੀ ਪ੍ਰਾਪਰਟੀ ਉਹਨਾਂ ਦੀ ਕਨਫਿਸਕੇਟ ਕੀਤੀ ਆ। ਇਸੇ ਤਰ੍ਹਾਂ ਸੱਤ ਸੌ ਪਚਵੰਜਾ ਬੰਦੇ ਪ੍ਰੀਵੈਂਟਿਵ ਐਕਸ਼ਨ ਲਏ ਨੇ। ਇੱਕ ਸੌ ਗਿਆਰਾਂ ਜਿਹੜੇ ਭਗੌੜੇ ਨੇ, ਜਿਹੜੇ ਡਰੱਗਸ ਦੇ ਵਿੱਚ ਜਾਂ ਹੋਰ ਕੇਸਾਂ ਦੇ ਵਿੱਚ ਭਗੌੜੇ ਸੀ, ਇੱਕ ਸੌ ਗਿਆਰਾਂ ਭਗੌੜੇ ਗ੍ਰਿਫਤਾਰ ਹੋਏ ਨੇ ਤੇ ਹੋਰ ਸੰਗੀਨ ਜੁਰਮਾਂ ਦੇ ਤਹਿਤ ਜਿਹੜੇ ਪੁਰਾਣੇ ਹੋਰ ਦੋਸ਼ੀ ਭਗੌੜੇ ਸੀ, ਉਹ ਅਠਾਰਾਂ ਬੰਦੇ ਗ੍ਰਿਫਤਾਰ ਹੋਏ ਨੇ। ਇਸੇ ਤਰ੍ਹਾਂ ਅਵੇਅਰਨੈਸ ਸਕੀਮ ਦੇ ਤਹਿਤ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਕਰੀਬ ਪਚਾਸੀ ਸੈਮੀਨਾਰ ਲਾਏ ਨੇ, ਜੋ ਕਿ ਲਗਾਤਾਰ ਆਲਮੋਸਟ ਮੋਰ ਦੈਨ ਇੱਕ ਜਿਹੜਾ ਹੈਗਾ ਸੈਮੀਨਾਰ ਆ ਹਰ ਰੋਜ਼ ਦਾ ਐਵਰੇਜ ਉਹ ਜਿਹੜੀ ਸਾਡੀ ਪੈ ਰਹੀ ਆ, ਤਾਂ ਕਿ ਨਵੇਂ ਜਿਹੜੀ ਆ ਜਵਾਨੀ ਨੂੰ ਜਾਗਰੂਕ ਕਰਕੇ ਉਹਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ ਦੇ ਕੇ ਉਹਨਾਂ ਨੂੰ ਸੁਚੇਤ ਕੀਤਾ ਜਾਵੇ ਤੇ ਸਾਡੇ ਨਵੇਂ ਜਿਹੜੇ ਨੌਜਵਾਨ ਆ, ਨਵੀਂ ਜਨਤਾ ਹੈਗੀ ਆ, ਉਹ ਨਸ਼ਿਆਂ ਤੋਂ ਦੂਰ ਰਹੇ। ਇਸੇ ਲੜੀ ਦੇ ਵਿੱਚ ਪੰਦਰਾਂ ਅਗਸਤ ਦੇ ਸਾਰੇ ਸੁਰੱਖਿਆ ਪ੍ਰਬੰਧਾਂ ਨੂੰ ਦੇਖਦੇ ਹੋਏ ਵਿਸ਼ੇਸ਼ ਨਾਕਾਬੰਦੀ, ਵਿਸ਼ੇਸ਼ ਚੈਕਿੰਗਸ, ਹੋਟਲ ਚੈਕਿੰਗਸ ਤੇ ਸਾਰੇ ਤਰ੍ਹਾਂ ਦੀ ਜਿਹੜੀ ਆ ਉਹ ਸਖਤੀ ਵਰਤੀ ਜਾ ਰਹੀ ਆ। ਉਹਦੇ ਤਹਿਤ ਕੱਲ੍ਹ ਇੱਕ ਵਿਅਕਤੀ ਹਰਸਵਰੂਪ ਸਿੰਘ ਸਨ of Satnam Singh, ਪਿੰਡ ਨਵੇਂ ਨਾਗ ਮਜੀਠਾ ਰੋਡ, ਜਿਹੜਾ ਕਿ ਬੀਐਸਸੀ ਐਗਰੀਕਲਚਰ ਖਾਲਸਾ ਕਾਲਜ 'ਚ ਪੜ੍ਹਾਈ ਕਰਦਾ, ਇਹਨੂੰ ਤਿੰਨ ਪਿਸਤੌਲ ਤੀਹ ਬੋਰ ਦੇ ਜਿਹੜੇ ਕਿ ਇਹਨੇ ਪਾਰ ਪਾਕਿਸਤਾਨ ਤੋਂ ਮੰਗਾਏ ਸੀ, ਇੱਕ ਥਾਰ ਗੱਡੀ ਆ ਜਿਹੜੀ ਕਿ ਹਲੇ ਟੈਂਪਰੇਰੀ ਨੰਬਰ ਆ, ਉਹਦੇ ਤਹਿਤ ਇਹਨੂੰ ਰਣਜੀਤ ਐਵਨਿਊ ਦੇ ਦੌਰਾਨ ਨਾਕਾਬੰਦੀ ਦੌਰਾਨ ਇਹਨੂੰ ਗ੍ਰਿਫਤਾਰ ਕਰਕੇ ਇਸ ਨੂੰ ਇਹਦੀ ਅਰੈਸਟ ਪਾਈ ਆ। ਇਸ ਤਰ੍ਹਾਂ ਕਮਿਸ਼ਨਰੇਟ ਵੱਲੋਂ ਅੰਮ੍ਰਿਤਸਰ ਵੱਲੋਂ ਆਪਣੀ ਜਿਹੜੀ ਕ੍ਰਾਈਮ ਮੁਕਤ ਸੁਸਾਇਟੀ ਕਰਨੀ ਤੇ ਨਸ਼ਾ ਮੁਕਤ ਸੁਸਾਇਟੀ ਕਰਨ ਤਹਿਤ ਬਹੁਤ ਅਹਿਮ ਯੋਗਦਾਨ ਪਾ ਕੇ ਆਪਣੀ ਭੂਮਿਕਾ ਨਿਭਾਈ ਜਾ ਰਹੀ ਆ। ਇਹਦੇ ਲਈ ਸਾਰੀ ਟੀਮ ਵਰਕ, ਸਾਡੇ ਸਾਰੇ ਅਧਿਕਾਰੀ, ਸਾਰੇ ਕਰਮਚਾਰੀ ਆ ਜਿਹੜੇ ਉਹ ਇਕਜੁੱਟ ਹੋ ਕੇ ਦਿਲ ਤੇ ਲਗਨ ਦੇ ਨਾਲ ਮਿਹਨਤ ਕਰ ਰਹੇ ਨੇ ਤੇ ਇਹ ਅਗਾਂਹ ਨੂੰ ਵੀ ਇਸੇ ਤਰ੍ਹਾਂ ਜਿਹੜੀ ਆ ਕਮਿਸ਼ਨਰੇਟ ਪੁਲਿਸ ਆ ਇਸ ਕਮਿਸ਼ਨਰੇਟ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਅਤੇ ਕ੍ਰਾਈਮ ਮੁਕਤ ਕਰਨ 'ਚ ਆਪਣਾ ਯੋਗਦਾਨ ਜਾਰੀ ਰੱਖੇ।